ਆ ਗਵਣਿਆਂ ਨੇ ਵਟ ਘੜ ਘੜ ਕੇ ਮੇਰੇ ਆਸਾਂ ਨੇ ਐਡੀ ਕ ਕਰਤੀ ਪਾਏ ਆ ਥੱਲੇ ਹੋ ਜਾਂ ਨਹੀਂ ਮੇਰੇ ਸਲੇ ਦਾ ਚੂਣਾ ਉਡਾ ਲੇਗਾ ਹਨਾ ਇਹ ਮਰੇ ਆ ਸੋਲੇ ਸਾਈ ਉਟਾਣਾ ਨਾ ਤੇ ਇਹੰਦਿਆ ਆ ਮੇਰੇ ਸਲੇ ਦਾ ਖਾਲਾ ਸੁੱਕਾ ਹੀ ਪਿਆ ਓਏ ਇਹ ਮੇਰਾ ਸਣਾ ਕਿਹੜਾ ਮੋਗਾ ਬੰਦ ਕਰਿਆ ਆ ਓਏ ਜਦੋਂ ਛੱਡਿਆ ਆਪਾਂ ਪਾਣੀ ਵੜ ਲੈਣਾ ਪੰ ਸੜਾ ਕਿਹੜਾ ਰੋਕੂ ਆ ਮੋਗੇ ਬੰਦ ਤੋਂ ਇੱਕ ਸ਼ੇਰ ਯਾਦ ਆਇਆ ਸਾਲਾ ਕਿਹਨੂੰ ਸੁਣਾਈਏ ਬੰਦਾ ਨਹੀਂ ਪਰਿੰਦਾ ਨਹੀਂ ਆਹ ਕਿਣਾ ਖੜਾ ਮੇਰਾ ਸਾਲਾ ਧੁੰਦ ਆਹ ਕਿਵੇਂ ਖੜਾ ਹੈ ਇਹਨੂੰ ਸੁਣਾਉਣਾ ਹੈ ਸ਼ੇਰ ਅੱਲੋ ਆਹ ਸਾਲਾ ਸ਼ਰਾਬੀ ਸ਼ੇਰ ਕਿਧਰੋਂ ਆ ਗਿਆ ਇਹ ਜਦੋਂ ਕਿਸੇ ਨੂੰ ਸ਼ੇਰ ਸੁਣਾਉਦਾ ਕੋਈ ਨਾ ਕੋਈ ਹਾਦਸਾ ਹੀ ਵਾਪਰਦਾ ਆਪਾਂ ਨਹੀਂ ਸੁਣਦੇ ਸ਼ੇਰ ਇਹਦਾ ਹਲੋ ਸ਼ੇਰ ਆਰਜਾ ਸ਼ੇਰ ਤੂੰ ਕੋਈ ਵਾ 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 ਮੈਥੋਂ ਕੋਈ ਵਾ ਵੂ ਨਹੀਂ ਕਹੀ ਜਾਂਦੀ ਗੱਲ ਸੁਣ ਲੈ ਮੇਰੇ ਗੋਲਾ ਆ ਬਣਿਆ ਬੈ ਸ਼ੇਰ ਤੋਂ ਮੈਂ ਸੁਣਾ ਕੇ ਜਾਊਂਗਾ ਜਿੰਨਾ ਸੁਣੇਂਗਾ ਸਾਲਾ ਸਿਰ ਪਾੜ ਦੂੰ ਐ ਪਾਇਆ ਸੁਣਾ ਮੈਂ ਸ਼ੇਰ ਤੇ ਤੂੰ ਵਾ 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 ਕਿਹਕਦਾ ਸਾਲਾ ਮੂਤਰੀ ਬੰਦ ਹੁੰਦਾ ਉਹ ਤੋਏ ਕਹੀ ਲਈ ਖੜਾ मरना लो चंगा मना चेरी सोल ला चल मारो। शेर आर्जा हमें तो आपनों ने लूटा घरों में कहां दम था? वाह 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 दूंचाचना वा। गए वाह वाह क्या? वाह वा, हमें तो आपनों ने लूटा घरों में कहां दम था? वाह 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 वा। मैं पानी का कुनूता नहीं लाया इसलिए मुक्का बनता। वाह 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 वा। ਰਾਬੀ ਸ਼ਹਿਰ ਤੱਕ ਗਿਆ ਐ ਕਰਦੀ ਮੋਟਰਸਾਈਕਲ ਇੱਥੇ ਹੀ ਛੱਡ ਜਾਂਦੇ ਹਾਂ ਕਿਤੇ ਤੁਰੇ ਜਾਂਦੇ ਦਾ ਸਾਲਾ ਐਕਸੀਡੈਂਟ ਹੀ ਨਾ ਹੋ ਜੇ ਇਹਨੇ ਜਿਹਨੂੰ ਵੀ ਸ਼ਹਿਰ ਸੁਣਾਇਆ ਨਾ ਉਹਦੇ ਨਾਲ ਕੋਈ ਨਾ ਕੋਈ ਹਾਦਸਾ ਲਾਜ਼ਮੀ ਹੋਇਆ ਬਾਅਦ ਚ ਲੈ ਜਾਾਂਗੇ ਤੁਰੇ ਜਾਂ ਚੱਲ ਬਣ ਇਹਨੂੰ ਕਾਤੋਂ ਕੁੱਟਣਾ ਯਾਰ ਬੇ ਯਾਰ ਹੋਇਆ ਕਿ ਹਾਂ ਹੌਂ ਬੜਾ ਕਿਉਂਦੇ ਹੋਵੇ ਕੁੱਟਣ ਦੀ ਕਰ ਰਹੇ ਹੋ ਯਾਰ ਤੈਨੂੰ ਵੇਖ ਕੇ ਮੇਰਾ ਵੀ ਜੀ ਕਰਦਾ ਫਿਰ ਢਾ ਲੈਨੇ ਆ ਯਾਹਾਂ ਆ ਵੇ ਨਾ ਇਹਨਾਂ ਮੇਰਾ ਗਰਦਾਂ ਲਾ ਲਗੇ ਉਹ ਵਾਂਗ ਹੀ ਲਾਵਾਂਗੇ ਯਾਹਾਂ ਆਪੇ ਕਿ ਯਾ ਨੇ ਆ ਮੈਨੂੰ ਦਾ ਆਪਣੀ ਇਹਨੇ ਦੱਸਿਆ ਮੈਨੂੰ ਨਹੀਂ ਪਤਾ ਮੈਨੂੰ ਦੱਸ ਤਾਂ ਦੇ ਇਹਨੂੰ ਕੁੱਟਿਆ ਕਾਸ ਤੋਂ ਐ ਮੈਂ ਬਾਬਾ ਦੇ ਨੂੰ ਕਿਹਦੇ ਲਹਨ ਪਰ ਹੋਵੇ ਕਿਸੇ ਨੇ ਮਰ ਗੋਈ ਹੋਵੇ ਜੇ ਕਹਿੰਦੀ ਜਵਾਕ ਜੰਮਿਆ ਹੋਵੇ ਤਾਂ ਜੇ ਕਹਿੰਦਾ ਬੁੜਾ ਚਲੇਆ ਹੋਵੇ ਇਹ ਲੱਕੜ ਨੇ ਲੱਗਣ ਮੋਟੇ ਦੀ ਰਹਿੰਦੀ ਆ ਇਹ ਇੰਪੋਣੇ ਰੇਸਾਂਾ ਕਿੰਨਾ ਕੋ ਵੇਲਾ ਹੈ ਅੱਜ ਤਾਂ ਇਹਦੇ ਲੱਕੜ ਵੀ ਮੋਢੇ ਦੇ ਹੈ ਨਹੀਂ ਸੀ ਕਾ ਤੋ ਘਟਾਤਾ ਅੱਜ ਨਾ ਮਖਣ ਅੰਦਰੋਂ ਹੌਂ ਦਾ ਉਠਿਆ ਨੂ ਕਟਣ ਦਾ ਆਪਾਂ ਮੜ ਘਾਜ਼ਾ ਫਰ ਵਾਕਈ ਸ਼ਰਾਬੀ ਦਾ ਸ਼ੇਰ ਨਾ ਮਨੂਸਾ ਆਹ ਬੋਲ ਕਹੇ ਮੇਰੇ ਸਾਲੇ ਨੇ ਜਿੰਨਾ ਤੇ ਆਪਦੇ ਮੂੰਹ ਤੇ ਬੈਠੀ ਮੱਖੀ ਨਹੀਂ ਨਾ ਕਦੇ ਮਾਰੀ ਸੀ ਅੱਜ ਭੈਣ ਚੋਦੋ ਵੀ ਕੁੱਟ ਗਏ ਮਾਣਾ ਇਹ ਤੋਂ ਪਹਿਲਾਂ ਕੋਈ ਹੋਰ ਚੰਦ ਚੜੇ ਪਾ ਚੱਲ ਘਰ ਨੂੰ ਘਰੇ ਜਾ ਕੇ ਪਈ ਜਾ